ਸਿੱਖ ਕੌਮ ਤੇ ਹਮੇਸ਼ਾ ਤਸੀਹੇ ਹੀ ਢਾਏ ਗਏ ਨੇ। ਸਮੇਂ-ਸਮੇਂ ਦੀਆਂ ਸਰਕਾਰਾਂ ਸਿੱਖ ਕੌਮ ਨੂੰ ਮਿਟਾਉਣ ਦੀ ਕੋਝੀਆਂ ਚਾਲਾਂ ਚੱਲਦੀਆਂ ਰਹਿੰਦੀਆਂ ਨੇ, ਚਾਹੇ ਉਹ ਮੁਗਲ ਹੋਣ ਜਾਂ ਭਾਰਤ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ, ਚਾਹੇ ਉਹ ਬਾਬਰ ਤੋਂ ਲੈ ਕੇ ਔਰੰਗਜ਼ੇਬ ਤੱਕ ਦੀ ਗੱਲ ਕੀਤੀ ਜਾਵੇ ਜਾਂ ਜਵਾਹਰ ਲਾਲ ਨਹਿਰੂ ਤੋਂ ਲੈ ਕੇ। ਚਲੋ ਛੱਡੋ, ਅੱਜ ਦੀ ਇਹ ਕਹਾਣੀ ਵੀ ਬਾਦਸ਼ਾਹ ਜਹਾਂਗੀਰ ਵੱਲੋਂ ਸਿੱਖਾਂ ਨੂੰ ਖਤਮ ਕਰਨ ਲਈ ਕੀਤੀ ਗਈ ਚਾਲਾਂ ਤੇ ਸਾਜ਼ਿਸ਼ਾਂ ਬਾਰੇ ਹੈ। ਗੁਰੂ ਹਰਗੋਬਿੰਦ ਸਿੰਘ ਜੀ ਨੂੰ ਕੌਣ ਨਹੀਂ ਜਾਣਦਾ, ਪਰ ਜੋ ਨਹੀਂ ਜਾਣਦੇ ਉਹਨਾਂ ਲਈ ਮੈਂ ਦੱਸਦਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਤੇ ਮਾਤਾ ਗੰਗਾ ਜੀ ਦੇ ਸਪੁੱਤਰ ਸਨ। ਗੁਰੂ ਜੀ ਦਾ ਜਨਮ 19 ਜੂਨ 1595 ਈਸਵੀ ਵਿੱਚ ਗੋਇੰਦਵਾਲ ਸਾਹਿਬ ਵਿਖੇ ਹੋਇਆ। ਤੁਸੀਂ ਇਹ ਤੇ ਜਾਣ ਹੀ ਗਏ ਹੋਵੋਗੇ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬਾਦਸ਼ਾਹ ਜਹਾਂਗੀਰ ਨੇ ਚਾਲ ਖੇਡ ਕੇ ਕੈਦ ਕਰ ਦਿੱਤਾ। ਲੇਕਿਨ ਕਿਉਂ? ਜਹਾਂਗੀਰ ਦੀ ਗੁਰੂ ਸਾਹਿਬ ਨਾਲ ਦੁਸ਼ਮਣੀ ਕਿਉਂ ਪਈ? ਮੁਗਲ ਸਲਤਨਤ ਹਮੇਸ਼ਾ ਤੋਂ ਚਾਲਬਾਜ਼ੀ ਵਿੱਚ ਅੱਗੇ ਹੀ ਰਹੀ ਹੈ ਤੇ ਹਮੇਸ਼ਾ ਹੀ ਸਿੱਖਾਂ ਦੇ ਵਿਰੁੱਧ ਰਹੀ ਹੈ। ਸਿੱਖਾਂ ਦੇ ਨਾਲ ਸਿੱਧਾ ਟਾਕਰਾ ਲੈਣ ਦੀ ਹਿੰਮਤ ਨਾ ਤੇ ਕਦੇ ਮੁਗਲਾਂ ਵਿੱਚ ਰਹੀ ਹੈ, ਨਾ ਹੀ ਕਦੇ ਹੁਣ ਵਾਲੇ ਸਮੇਂ ਦੀ ਹਕੂਮਤਾਂ ਵਿੱਚ। ਬਾਦਸ਼ਾਹ ਜਹਾਂਗੀਰ ਨੇ ਗੁਰੂ ਅਰਜਨ ਦੇਵ ਜੀ ਨੂੰ ਆਪਦੇ ਦਰਬਾਰ ਵਿੱਚ ਆਉਣ ਦਾ ਹੁਕਮ ਦਿੱਤਾ। ਗੁਰੂ ਅਰਜਨ ਦੇਵ ਜੀ ਜਾਣਦੇ ਸੀ ਕਿ ਅਸੀਂ ਜਾ ਤੇ ਰਹੇ ਹਾਂ, ਪਰ ਵਾਪਸ ਮੁੜ ਕੇ ਨਹੀਂ ਆ ਪਾਵਾਂਗੇ। ਇਸ ਲਈ ਉਹਨਾਂ ਨੇ ਜਹਾਂਗੀਰ ਕੋਲ ਜਾਣ ਤੋਂ ਪਹਿਲਾਂ ਹੀ ਬਾਲ ਹਰਗੋਬਿੰਦ ਜੀ ਨੂੰ ਵਚਨ ਦੇਣ ਲਈ ਕਿਹਾ ਤੇ ਆਪ ਹੀ ਬਾਲ ਹਰਗੋਬਿੰਦ ਜੀ ਨੂੰ ਸ਼ਸਤਰ ਧਾਰਨ ਕਰਵਾਏ। ਉਹਨਾਂ ਨੇ ਕਿਹਾ ਕਿ ਮੁਗਲ ਸਰਕਾਰ ਦਾ ਅਤਿਆਚਾਰ ਦਿਨੋਂ ਦਿਨ ਵਧ ਰਿਹਾ ਹੈ ਤੇ ਜਦੋਂ ਹੋ ਰਹੇ ਅਤਿਆਚਾਰ ਜ਼ਿਆਦਾ ਵਧਣ ਲੱਗ ਜਾਣ ਤਾਂ ਉਹਨਾਂ ਅਤਿਆਚਾਰਾਂ ਨੂੰ ਰੋਕਣ ਲਈ ਸ਼ਸਤਰ ਧਾਰਨ ਕਰਨੇ ਪੈਂਦੇ ਨੇ। ਗੁਰੂ ਅਰਜਨ ਦੇਵ ਜੀ ਨੂੰ ਜਹਾਂਗੀਰ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ ਤੇ ਕਈ ਤਰੀਕੇ ਦੇ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਭਾਈ ਬਿਧੀ ਚੰਦ ਹੋਰੇ ਗੁਰੂ ਜੀ ਦੇ ਨਾਲ ਹੋਏ ਤਸੀਹੇ ਤੇ ਉਹਨਾਂ ਦੇ ਸ਼ਹੀਦੀ ਦੀ ਖਬਰ ਬਾਲ ਗੋਬਿੰਦ ਜੀ ਕੋਲ ਲੈ ਕੇ ਗਏ। ਉੱਥੇ ਬਾਬਾ ਬੁੱਢਾ ਜੀ ਨੇ ਕਿਹਾ ਸੀ, ਸਾਨੂੰ ਹੁਣ ਸ਼ਸਤਰਧਾਰੀ ਬਣਨਾ ਪਏਗਾ, ਕਿਸੇ ਜ਼ਮੀਨ ਜਾਇਦਾਦ ਤੇ ਰਾਜ ਲਈ ਨਹੀਂ, ਬਲਕਿ ਗਊ ਗਰੀਬ ਤੇ ਔਰਤਾਂ ਤੇ ਹੋ ਰਹੇ ਅਤਿਆਚਾਰਾਂ ਨੂੰ ਰੋਕਣ ਲਈ ਸਾਨੂੰ ਹੁਣ ਪੀਰੀ ਦੀ ਤਲਵਾਰ ਦੇ ਨਾਲ ਮੀਰੀ ਦੀ ਤਲਵਾਰ ਨੂੰ ਵੀ ਧਾਰਨ ਕਰਨਾ ਪਊ। ਬਾਬਾ ਬੁੱਢਾ ਜੀ ਨੇ ਬਾਲ ਹਰਗੋਬਿੰਦ ਜੀ ਦੀ ਗੁਰਤਾ ਗੱਦੀ ਦੀ ਰਸਮ ਕੀਤੀ ਤੇ ਉਹਨਾਂ ਨੂੰ guru hargobind ji ਬਣਾ ਦਿੱਤਾ। ਇਕੱਲੇ ਤਾਂ ਨਾ ਹੀ ਮੀਰੀ ਚੱਲ ਸਕਦੀ ਹੈ ਤੇ ਨਾ ਹੀ ਪੀਰੀ। ਕਹਿੰਦੇ ਨੇ ਨਾ, ਸ਼ਸਤਰ ਕੇ ਅਧੀਨ ਹੈ ਰਾਜ, ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਰੇ ਹੈ। ਤਾਂ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਰਮਾਨ ਕੀਤਾ ਕਿ ਅੱਜ ਤੋਂ ਮੈਂ ਆਪਣੀ ਸੈਨਾ ਦਾ ਨਿਰਮਾਣ ਕਰਾਂਗਾ ਜੋ ਕਿ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਿਆ ਕਰੇਗੀ। ਗੁਰੂ ਜੀ ਨੇ ਐਲਾਨ ਕੀਤਾ ਕਿ ਅੱਜ ਤੋਂ ਸ਼ਸਤਰ, ਘੋੜੇ ਤੇ ਜੋਸ਼ ਨਾਲ ਭਰੇ ਨੌਜਵਾਨ ਹੀ ਮੇਰੇ ਲਈ ਪਿਆਰੀ ਭੇਟਾ ਹੋਣਗੇ। ਮੇਰੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਸ਼ਿਕਾਰ ਕਰੋ, ਘੋੜਸਵਾਰੀ ਕਰੋ ਤੇ ਬੀਰ ਰਸ ਦੀਆਂ ਕਵਿਤਾਵਾਂ ਸੁਣਾਓ ਜੋ ਕਿ ਮੁਰਦਿਆਂ ਵਿੱਚ ਵੀ ਜਾਨ ਪਾ ਦੇਵੇ। ਛੇਵੇਂ ਗੁਰੂ ਜੀ ਨੇ ਅੰਮ੍ਰਿਤਸਰ ਦੀ ਰੱਖਿਆ ਲਈ ਲੋਹਗੜ੍ਹ ਦਾ ਕਿਲ੍ਹਾ ਬਣਵਾਇਆ ਅਤੇ ਇੱਕ ਅਦਾਲਤ ਵੀ ਬਣਾਈ ਜਿਸ ਦਾ ਨਾਂ ਅਕਾਲ ਤਖਤ ਰੱਖਿਆ ਗਿਆ। ਮੁਗਲ ਸਰਕਾਰ ਦੇ ਬਾਦਸ਼ਾਹ ਜਹਾਂਗੀਰ ਨੇ ਇਹਨਾਂ ਗਤੀਵਿਧੀਆਂ ਨੂੰ ਬਗਾਵਤ ਸਮਝਿਆ। ਉਸਨੇ ਆਪਦੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਜਾਓ, ਗੁਰੂ ਹਰਗੋਬਿੰਦ ਨੂੰ ਪੇਸ਼ ਕਰੋ ਮੇਰੇ ਮੂਹਰੇ। ਬਾਦਸ਼ਾਹ ਜਹਾਂਗੀਰ ਦੇ ਸਿਪਾਹੀ ਗੁਰੂ ਜੀ ਲਈ ਸੰਦੇਸ਼ ਲੈ ਕੇ ਮਹਿਲ ਤੋਂ ਰਵਾਨਾ ਹੋ ਗਏ। ਉਹਨਾਂ ਨੇ ਬਿਧੀ ਚੰਦ ਜੀ ਨੂੰ ਜਾ ਕੇ ਕਿਹਾ ਕਿ
ਆਲਮ ਪਨਾਹ ਬਾਦਸ਼ਾਹ ਹਿੰਦੁਸਤਾਨ ਜਹਾਂਗੀਰ ਨੇ ਹਰਗੋਬਿੰਦ ਜੀ ਨੂੰ ਆਗਰੇ 'ਚ ਪੇਸ਼ ਹੋਣ ਦਾ ਹੁਕਮ ਦਿੱਤਾ।
ਅਗਲੀ ਸੁਬਾਹ ਗੁਰੂ ਹਰਗੋਬਿੰਦ ਸਿੰਘ ਜੀ ਆਪਦੀ ਸਿੱਖ ਫੌਜ ਨੂੰ ਲੈ ਕੇ ਆਗਰੇ ਦੇ ਤਖਤ ਬਾਦਸ਼ਾਹ ਜਹਾਂਗੀਰ ਕੋਲ ਪਹੁੰਚ ਗਏ। ਜਹਾਂਗੀਰ ਦੇ ਮੰਤਰੀ ਨੇ ਕਿਹਾ ਕਿ ਬਾਦਸ਼ਾਹ ਜਹਾਂਗੀਰ ਦੀ ਖੁਆਇਸ਼ ਹੈ ਕਿ ਉਹਨਾਂ ਨੂੰ ਮਿਲਣ ਲਈ ਗੁਰੂ ਹਰਗੋਬਿੰਦ ਸਿੰਘ ਖੁਦ ਇਕੱਲੇ ਆਉਣ ਦਰਬਾਰ ਦੇ ਵਿੱਚ। ਬਾਦਸ਼ਾਹ ਦਾ ਮੰਤਰੀ ਬੋਲਦਾ ਹੈ ਕਿ ਬਾਦਸ਼ਾਹ ਨੇ ਤਾਂ ਸਿਰਫ ਗੁਫ਼ਤਗੂ ਹੀ ਕਰਨੀ ਹੈ, ਤਾਂ ਕਿਉਂ ਨਾ ਦੋ ਬਾਦਸ਼ਾਹ ਆਪਸ 'ਚ ਬੈਠ ਕੇ ਹੀ ਕਿਉਂ ਨਾ ਗੁਫ਼ਤਗੂ ਕਰ ਲੈਣ। ਬਾਦਸ਼ਾਹ ਜਹਾਂਗੀਰ ਨੇ guru hargobind ji ਨਾਲ ਚਾਲ ਖੇਡੀ, ਉਹਨਾਂ ਨੂੰ ਇਕੱਲੇ ਗੁਫ਼ਤਗੂ ਕਰਨ ਲਈ ਅੰਦਰ ਤਾਂ ਬੁਲਾ ਲਿਆ, ਪਰ ਦੁਪਹਿਰੇ ਹੀ ਉਹਨਾਂ ਨੂੰ ਆਪਦੇ ਮਹਿਲ ਦੇ ਵਿੱਚੋਂ ਪਿਛਲੇ ਰਸਤੇ ਰਾਹੀਂ ਗਵਾਲੀਅਰ ਦੇ ਕਿਲ੍ਹੇ ਵਿੱਚ ਲਿਜਾ ਕੇ ਨਜ਼ਰਬੰਦ ਕਰ ਦਿੱਤਾ ਗਿਆ। ਜਦੋਂ ਬਾਬਾ ਬਿਧੀ ਚੰਦ ਹੋਰਾਂ ਨੇ ਬਾਦਸ਼ਾਹ ਜਹਾਂਗੀਰ ਦੇ ਮੰਤਰੀ ਨੂੰ ਬੁਲਾਇਆ ਤੇ ਉਸ ਨਾਲ ਗੱਲ ਕੀਤੀ ਤਾਂ ਬਾਦਸ਼ਾਹ ਜਹਾਂਗੀਰ ਦਾ ਮੰਤਰੀ ਬੋਲਦਾ ਹੈ,
ਤੁਸੀਂ ਗਏ ਨਹੀਂ ਅਜੇ? ਸਾਡੇ ਬਾਦਸ਼ਾਹ ਗੁਰੂ ਦੇ ਨਾਲ ਕਾਫੀ ਨਰਮੀ ਨਾਲ ਪੇਸ਼ ਆਏ। ਬਸ ਉਹਨਾਂ ਦੇ ਕੁਝ ਗੁਨਾਹਾਂ ਕਰਕੇ 2 ਲੱਖ ਸੋਨੇ ਦੀਆਂ ਮੋਹਰਾਂ ਜੁਰਮਾਨਾ ਲਾਇਆ। ਗੁਰੂ ਨੇ ਮਨ੍ਹਾ ਕਰਤਾ ਤੇ ਬਾਦਸ਼ਾਹ ਨੇ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕਰਨ ਦਾ ਹੁਕਮ ਸੁਣਾ ਦਿੱਤਾ।
ਇਸ ਤਰ੍ਹਾਂ ਬਾਦਸ਼ਾਹ ਜਹਾਂਗੀਰ ਨੇ ਧੋਖੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਇਕੱਲੇ ਬੁਲਾ ਕੇ ਆਪਦੀ ਚਾਲ ਖੇਡ ਦਿੱਤੀ ਅਤੇ ਉਹਨਾਂ ਨੂੰ ਬੰਦੀ ਬਣਾ ਦਿੱਤਾ ਗਿਆ। ਕਿਲ੍ਹੇਦਾਰ ਹਰੀਦਾਸ ਗੁਰੂ ਸਾਹਿਬ ਜੀ ਦੇ ਕੈਦ ਵਿੱਚ ਆਉਣ ਕਾਰਨ ਪਰੇਸ਼ਾਨ ਹੋ ਗਿਆ ਸੀ, ਕਿਉਂਕਿ ਗੁਰੂ ਜੀ ਨੇ ਕਿਹਾ ਕਿ ਮੈਂ ਸਿਰਫ ਸੱਚੀ ਕਿਰਤ ਦਾ ਖਾਣਾ ਖਾਵਾਂਗਾ, ਧੱਕੇ ਨਾਲ ਤੇ ਧੋਖੇ ਨਾਲ ਕੀਤੀ ਗਈ ਕਮਾਈ ਦਾ ਮੈਂ ਖਾਣਾ ਨਹੀਂ ਖਾਵਾਂਗਾ। ਖਾਣ ਦਾ ਤਿਆਗ ਤਾਂ guru hargobind ji ਨੇ ਕੀਤਾ, ਪਰ ਕਮਜ਼ੋਰ ਬਾਦਸ਼ਾਹ ਜਹਾਂਗੀਰ ਹੁੰਦਾ ਗਿਆ। ਗੁਰੂ ਜੀ ਦੀ ਸ਼ਕਤੀ ਉਸ ਕੈਦ ਵਿੱਚ ਦੁੱਗਣੀ ਤਿਗਣੀ ਚੌਗੁਣੀ ਹੁੰਦੀ ਗਈ ਤੇ ਬਾਦਸ਼ਾਹ ਜਹਾਂਗੀਰ ਦੀ ਸ਼ਕਤੀ ਤੇ ਸਰੀਰ ਦਿਨੋਂ ਦਿਨ ਉਸ ਦਾ ਸਾਥ ਛੱਡਦਾ ਗਿਆ। ਇਸ ਕਿਲ੍ਹੇ ਵਿੱਚ 52 ਹੋਰ ਹਿੰਦੂ ਰਾਜੇ ਵੀ ਕੈਦ ਸਨ। ਗੁਰੂ ਸਾਹਿਬ ਜੀ ਦੇ ਕਿਲ੍ਹੇ ਵਿੱਚ ਪਹੁੰਚਣ ਤੋਂ ਬਾਅਦ ਦੋਨਾਂ ਸਮੇਂ ਤੇ ਸਤਸੰਗ ਹੋਣ ਲੱਗਿਆ, ਸਵੇਰੇ ਤੇ ਸ਼ਾਮ। ਬਾਦਸ਼ਾਹ ਜਹਾਂਗੀਰ ਮਾਨਸਿਕ ਰੋਗਾਂ ਦਾ ਸ਼ਿਕਾਰ ਹੋ ਗਿਆ। ਉਸ ਨੂੰ ਸੌਣ ਲੱਗੇ ਵੀ ਨਾ ਡਰ ਲੱਗਣ ਲੱਗ ਪਿਆ। ਉਸਨੇ ਆਪਦਾ ਪਹਿਰਾ ਸਖਤ ਕਰ ਦਿੱਤਾ। ਆਪਦੀ ਸਿਕਿਉਰਿਟੀ ਵਧਾਉਣ ਲਈ ਬਾਦਸ਼ਾਹ ਜਹਾਂਗੀਰ ਨੇ ਵੱਡੇ ਵੱਡੇ ਹਕੀਮਾਂ ਤੋਂ ਇਲਾਜ ਕਰਵਾਇਆ, ਪਰ ਕੁਝ ਫਰਕ ਨਹੀਂ ਪਿਆ ਉਸ ਦੀ ਸਿਹਤ ਵਿੱਚ। ਸਾਈਂ ਮੀਆਂ ਮੀਰ ਜੀ ਨੂੰ ਦਰਬਾਰ ਵਿੱਚ ਸੱਦਿਆ ਗਿਆ। ਸਾਈਂ ਮੀਆਂ ਮੀਰ ਜੀ ਨੇ ਬਾਦਸ਼ਾਹ ਜਹਾਂਗੀਰ ਨੂੰ ਕਿਹਾ, ਜੇ ਤੂੰ ਰੱਬ ਦੇ ਭੇਜੇ ਦੂਤਾਂ ਤੇ ਰੱਬ ਦੇ ਭੇਜੇ ਬੰਦਿਆਂ ਤੇ ਜ਼ੁਲਮ ਢਾਏਂਗਾ ਤਾਂ ਤੇਰੇ ਨਾਲ ਏਦਾਂ ਹੀ ਹੋਣਾ ਹੈ। ਪਹਿਲਾਂ ਤੂੰ ਸ੍ਰੀ ਗੁਰੂ ਅਰਜਨ ਦੇਵ ਜੀ ਉੱਤੇ ਜ਼ੁਲਮ ਢਾਇਆ, ਹੁਣ ਤੂੰ ਉਹਨਾਂ ਦੇ ਬੇਟੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉੱਤੇ ਜ਼ੁਲਮ ਢਾਹ ਰਿਹਾ ਹੈ। ਨੂਰ ਜਹਾਂ ਤੇ ਸਾਈਂ ਮੀਆਂ ਮੀਰ ਜੀ ਦੇ ਸਮਝਾਉਣ ਤੇ ਬਾਦਸ਼ਾਹ ਜਹਾਂਗੀਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਹਾ ਕਰਨ ਲਈ ਰਾਜ਼ੀ ਹੋ ਗਿਆ। ਪਰ ਗੁਰੂ ਹਰਗੋਬਿੰਦ ਸਾਹਿਬ ਜੀ ਆਪਦੀ ਕਿੱਥੇ ਸੋਚਦੇ ਸੀ, ਉਹ ਤਾਂ ਸਭ ਦੀ ਸੋਚਦੇ ਸੀ। ਉਹਨਾਂ ਨੇ ਕਿਹਾ, ਮੈਂ ਇੱਕ ਸ਼ਰਤ ਤੇ ਹੀ ਤੇਰੀ ਕੈਦ ਵਿੱਚੋਂ ਰਿਹਾ ਹੋਣ ਲਈ ਤਿਆਰ ਹੋਵਾਂਗਾ, ਜੇ ਤੂੰ ਤੇਰੇ ਨਾਲ ਜਿੰਨੇ ਵੀ ਰਾਜੇ ਇਸ ਕਿਲ੍ਹੇ ਵਿੱਚ ਬੰਦ ਨੇ ਉਹਨਾਂ ਨੂੰ ਛੱਡ ਦਵੇ। ਬਾਦਸ਼ਾਹ ਜਹਾਂਗੀਰ ਸਾਰੇ ਰਾਜਿਆਂ ਨੂੰ ਰਿਹਾ ਨਹੀਂ ਕਰਨਾ ਚਾਹੁੰਦਾ ਸੀ। ਉਸ ਨੂੰ ਆਏਂ ਸੀ ਜੇ ਮੈਂ ਸਾਰੇ ਰਾਜਿਆਂ ਨੂੰ ਰਿਹਾ ਕਰ ਦਿੱਤਾ ਤਾਂ ਮੇਰੀ ਸ਼ਕਤੀ ਖਤਮ ਹੋ ਜਾਊ, ਇਹ ਸਾਰੇ ਰਾਜੇ ਮੇਰੇ ਖਿਲਾਫ ਖੜੇ ਹੋ ਜਾਣਗੇ, ਇਹ ਸਾਰੇ ਰਾਜੇ ਮੁਗਲ ਸਲਤਨਤ ਦੇ ਖਿਲਾਫ ਖੜੇ ਹੋ ਜਾਣਗੇ। ਫਿਰ ਉਸਨੇ ਇੱਕ ਸ਼ਰਤ ਰੱਖੀ ਕਿ ਜਿੰਨੇ ਵੀ ਰਾਜੇ ਗੁਰੂ ਜੀ ਦੇ ਚੋਲੇ ਦੀਆਂ ਕਲੀਆਂ ਫੜ ਕੇ ਕੈਦ ਵਿੱਚੋਂ ਰਿਹਾ ਹੋਣਗੇ ਉਹਨਾਂ ਨੂੰ ਮੈਂ ਆਜ਼ਾਦ ਕਰ ਦੇਵਾਂਗਾ। ਗੁਰੂ ਜੀ ਨੇ 52 ਕਲੀਆਂ ਵਾਲਾ ਖਾਸ ਚੋਲਾ ਤਿਆਰ ਕਰਵਾਇਆ। ਫਿਰ ਸਾਰੇ ਰਾਜੇ ਗੁਰੂ ਜੀ ਦੇ ਚੋਲੇ ਦੀਆਂ ਇੱਕ ਇੱਕ ਕਲੀਆਂ ਫੜ ਕੇ ਬਾਹਰ ਆ ਗਏ। ਇਸ ਤਰ੍ਹਾਂ ਗੁਰੂ ਜੀ ਨੇ 52 ਰਾਜਿਆਂ ਨੂੰ ਰਿਹਾ ਕਰਵਾਇਆ ਤੇ ਉਹਨਾਂ ਦਾ ਨਾਮ ਬੰਦੀ ਛੋੜ ਗੁਰੂ ਪੈ ਗਿਆ। ਸਾਰੇ ਜਪੋ।
ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਊਡੀਨਾ।
ਜਿਸ ਦਿਨ ਗੁਰੂ ਹਰਗੋਬਿੰਦ ਸਾਹਿਬ ਜੀ ਰਿਹਾ ਹੋ ਕੇ ਅੰਮ੍ਰਿਤਸਰ ਪਹੁੰਚੇ, ਉਸ ਦਿਨ ਸਾਰੀ ਸੰਗਤ ਨੇ ਮਿਲ ਕੇ ਦੀਪਮਾਲਾ ਕੀਤੀ ਤੇ ਉਸ ਦਿਨ ਤੋਂ ਇਹ ਸ਼ਬਦ ਗਾਇਆ ਜਾਣ ਲੱਗਿਆ।
diwali ਦੀ ਰਾਤ ਦੀਵੇ ਬਾਲੀਅਨ, diwali ਦੀ ਰਾਤ ਦੀਵੇ ਬਾਲੀਅਨ।